ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਪ੍ਰੀਤ ਪੁਰੀ।
ਕੀ ਉਹਦਾ ਜੀ ਆਪਣੇ ਕੋਲ?
ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਜੀ ਜ਼ਿਲ੍ਹੇ ਦਾ ਪ੍ਰਧਾਨ ਮੀਤ ਪ੍ਰਧਾਨ
ਅੱਜ ਜਿਹੜਾ ਪੇਧਨੀ ਕਲਾਂ ਜੀ ਪੰਜਾਬ ਸਰਕਾਰ ਨੇ ਇੱਥੇ ਅਧਿਕਾਰੀ ਆਏ ਨੇ ਇਹਨਾਂ ਦੇ ਮੁਸ਼ਕਲਾਂ ਸੁਣਨ ਵਾਸਤੇ, ਕੀ ਕਹਿਣਾ ਚਾਹੋਗੇ?
ਜੀ। ਇਹ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਅਹ, ਸਰਕਾਰ ਤੁਹਾਡੇ ਦੁਆਰ ਦੇ ਰਾਹੀਂ ਪਿੰਡਾਂ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਅਫਸਰ ਨੂੰ ਅਹ, ਪਿੰਡਾਂ ਦੇ ਵਿੱਚ ਭੇਜਿਆ ਵੀ ਕਿਸੇ ਦੇ ਜਿਨ੍ਹਾਂ ਦੇ ਪ੍ਰੋਬਲਮਾਂ ਨੇ, ਜਿਨ੍ਹਾਂ ਦੇ ਪਿਛਲੀਆਂ ਸਰਕਾਰਾਂ ਦੇ ਵਿੱਚ ਦਸ ਦਸ ਗੇੜੇ ਲਵਾ ਕੇ ਵੀ ਕਈ ਕਈ ਦਿਨ ਖਰਾਬ ਕਰਕੇ ਵੀ ਕੰਮ ਨਹੀਂ ਹੁੰਦੇ ਸੀਗੇ, ਉਹ ਦਿਨਾਂ ਦੇ ਵਿੱਚ ਹੀ ਆਪਦੇ ਪਿੰਡੋਂ ਪਿੰਡੀ ਕੰਮ ਹੋਣੇ ਸ਼ੁਰੂ ਕਰ ਦਿੱਤੇ ਨੇ। ਉਹ ਜਿੰਨੇ ਅਫਸਰ ਅਫਸਰ ਸਾਹਿਬਾਨ ਨੇ, ਉਹਨਾਂ ਦਾ ਵੀ ਧੰਨਵਾਦ ਹੈ ਜੋ ਤਨਦੇਹੀ ਦੇ ਨਾਲ ਇੱਥੇ ਕੰਮ ਕਰ ਰਹੇ ਨੇ ਤੇ ਲੋਕਾਂ ਦੇ ਜਿਹੜੇ ਕੰਮ ਨੇ ਉਹ ਸਵਾਰ ਰਹੇ ਨੇ। ਜਿੰਨੇ ਕਿ ਹੈਲਥ ਡਿਪਾਰਟਮੈਂਟ ਦੇ ਕੰਮ ਨੇ, ਬਿਜਲੀ ਬੋਰਡ ਦੇ ਕੰਮ ਨੇ, ਜਾਂ ਜਿਨ੍ਹਾਂ ਦੇ ਸਰਟੀਫਿਕੇਟ ਵਗੈਰਾ ਜਿੰਨੇ ਵੀ ਬਣਨ ਵਾਲੇ ਕਾਸਟ ਦੇ ਨੇ, ਹੋਰ ਤਰ੍ਹਾਂ ਦੇ ਸਾਰੇ ਸਰਟੀਫਿਕੇਟ ਪਿੰਡੋਂ ਪਿੰਡੀ ਬਣਨ ਸ਼ੁਰੂ ਹੋ ਗਏ।
ਇਹੋ ਜਿਹੇ ਕੈਂਪਾਂ ਹੋਰ ਪਿੰਡਾਂ 'ਚ ਲੱਗ ਰਹੇ ਨੇ ਜੀ?
ਹਾਂਜੀ, ਬਿਲਕੁਲ, ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਜਿੰਨੇ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਇਹ ਕੈਂਪਾਂ ਦਾ ਉਪਰਾਲਾ ਕੀਤਾ ਜਾ ਰਿਹਾ। ਜਿੰਨੇ ਅਫਸਰ ਨੇ ਉਹ ਅ, ਪਿੰਡਾਂ ਵਿੱਚ ਜਾ ਕੇ ਖੁਦ ਜਾ ਕੇ ਉੱਥੇ ਪੈਰਵੀ ਕਰਨਗੇ, ਸਾਰੇ ਕੰਮ ਪਿੰਡੋਂ ਪਿੰਡੀ ਹੋਣੇ ਆ।
ਓਕੇ, ਕੀ ਨਾਮ ਹੈ ਜੀ ਆਪਣਾ?
ਮੱਖਣ ਸਿੰਘ ਜੀ।
ਹਾਂ ਯਾਰ, ਤੁਹਾਡੇ ਪਿੰਡ ਦੇ ਵਿੱਚ ਕੈਂਪ ਲੱਗਿਆ ਜੀ ਆਪਣੇ ਪੰਜਾਬੀਆਂ ਦਾ, ਉੱਥੇ ਭਗਵੰਤ ਮਾਨ ਸਾਹਿਬ ਨੇ ਲਾਇਆ, ਸਰਕਾਰ ਅਧਿਕਾਰੀ ਤੁਹਾਡੇ ਆ ਕੇ ਦੁਆਰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਬਹੁਤ ਵਧੀਆ ਕੰਮ ਨੇ ਜੀ, ਲੋਕਾਂ ਦੇ ਕੰਮ ਉਰੇ ਹੋ ਰਹੇ ਨੇ।
ਹਾਂ,
ਹਰੇਕ ਬੰਦਾ ਗਰੀਬ ਆਪਦਾ ਕੰਮ ਕਰਵਾ ਰਿਹਾ, ਸਾਰਿਆਂ ਦੇ ਚੰਗੀ ਤਰ੍ਹਾਂ ਕੰਮ ਹੋ ਰਹੇ ਨੇ।
ਕਿੰਨੇ ਕੁ ਮਹਿਕਮੇ ਆਏ ਨੇ ਜੇ ਕੰਮ ਕਰਾਉਣ ਵਾਸਤੇ?
ਮਹਿਕਮੇ ਤਾਂ ਕਾਫੀ ਆਏ ਨੇ, ਬਿਜਲੀ ਮਹਿਕਮਾ ਆਇਆ, ਪਟਵਾਰੀ ਆਇਆ ਜੀ, ਬਾਕੀ ਤਹਿਸੀਲਦਾਰ ਸਾਹਿਬ ਆਏ ਨੇ, ਨਹਿਰੀ ਮਹਿਕਮਾ ਆਇਆ ਗਾ ਤੇ ਬਾਕੀ ਪੈਨਸ਼ਨ ਮਹਿਕਮਾ ਆਇਆ ਜੀ।
ਹਾਂ,
ਆਧਾਰ ਕਾਰਡ ਵੀ ਬਣ ਰਹੇ ਨੇ ਲੋਕਾਂ ਦੇ।
ਸਰਕਾਰ ਦੇ ਸਪੈਸ਼ਲ ਕੋਈ ਸਿਸਟਮ ਕੋਈ ਪੂਰਾ?
ਹਾਂਜੀ ਹਾਂਜੀ, ਪੂਰੇ ਸੰਤੁਸ਼ਟ ਨੇ।
ਹੋਰ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਬਹੁਤ ਵਧੀਆ ਕੰਮ ਹੋ ਰਹੇ ਨੇ ਜੀ, ਸਰਕਾਰ ਇਦਾਂ ਹੀ ਕਰਦੀ ਰਹੇ।
ਮੈਂ ਮਨ- ਮੇਰਾ ਮਨਜੀਤ ਸਿੰਘ ਹੈ ਜੀ।
ਕੀ ਨਾਮ ਹੈ ਜੀ ਆਪਣਾ? ਹਾਂਜੀ, ਜਿਹੜੇ ਸਰਪੰਚ ਸਾਹਿਬ ਜਾਂ ਪਿੰਡ ਦੇ ਕੈਂਪ ਲੱਗਿਆ ਹੋਵੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਾਂ ਜੋ ਪੰਜਾਬ ਸਰਕਾਰ ਦੇ ਸਾਡੀ ਸਰਕਾਰ ਤੁਹਾਡੇ ਦੁਆਰ, ਉਹ ਮੁਹਿੰਮ ਦੇ ਤਹਿਤ ਅਸੀਂ ਗ੍ਰਾਮ ਪੰਚਾਇਤ ਵੱਲੋਂ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਇਸ ਨਗਰ ਦੇ ਵਿੱਚ ਆ ਕੇ ਸਾਰੇ ਮਹਿਕਮੇ ਵੱਖੋ ਵੱਖ ਆਏ ਨੇ ਇੱਥੇ। ਉਹਨਾਂ ਲੋਕਾਂ ਦੇ ਦੁੱਖ ਤਕਲੀਫਾਂ ਹੋਣੀਆਂ ਨੇ, ਜੋ ਕੰਮ ਕਾਰ ਦੇ ਫਾਰਮ ਭਰੇ ਨੇ ਉਹਨਾਂ ਲੋਕਾਂ ਨੇ, ਅਸੀਂ ਇਸ ਕਰਕੇ ਬਹੁਤ ਧੰਨਵਾਦ ਭਗਵੰਤ ਮਾਨ ਸਰਕਾਰ।
ਸਰ- ਸਰਕਾਰ ਦੇ ਫੈਸਲੇ ਤੋਂ ਸੰਤੁਸ਼ਟ ਹੋ ਜੀ?
ਬਿਲਕੁਲ ਸੰਤੁਸ਼ਟ ਹਾਂ ਜੀ ਅਸੀਂ।
ਅੱਛਾ, ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ ਹੋਰ ਇਹਦੇ ਵਾਸਤੇ ਵੀ?
ਸਰਕਾਰ ਤੋਂ ਮੰਗ ਕਰ ਰਹੇ ਸਾਡੇ ਪਿੰਡ ਦੇ ਅਧੂਰੇ ਕੰਮ ਪਏ ਨੇ ਵਿਕਾਸ ਦੇ, ਉਹ ਸਾਨੂੰ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਸਾਡੇ ਤਾਂ ਜਲਦੀ ਜਲਦੀ ਕੰਮ ਪੂਰੇ ਕਰਦੇ।
ਹੈਂ? ਠੀਕ ਆ, ਬਸ ਹੋਰ ਹੋਰ ਤਾਂ ਨਹੀਂ ਬੈਠ ਕੇ ਦਸ ਸਾਲ ਬੈਠ।
ਪੂਰੀ ਕਰ।